Punjab Hub news ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਪਾਰਾ ਚੌਹਾਨ ਤੇ ਮੇਰੇ ਨਾਲ ਨੇ ਸੁਨ ਸਿੰਘ। ਗਰਮੀ ਦੇ ਕਹਿਰ ਨੂੰ ਦੇਖਦੇ ਹੋਏ Lions ਕਲੱਬ ਬਟਾਲਾ ਪ੍ਰਿੰਸ ਦਾ ਉਪਰਾਲਾ ਸ਼ਲਾਘਾਯੋਗ। ਅੰਮ੍ਰਿਤ ਕਲਸੀ। Lions ਕਲੱਬ ਬਟਾਲਾ ਪ੍ਰਿੰਸ ਵੱਲੋਂ ਅੱਗ ਵਰਗੀ ਤਪਦੀ ਗਰਮੀ ਨੂੰ ਦੇਖਦੇ ਹੋਏ ਵੱਖ-ਵੱਖ ਤਰ੍ਹਾਂ ਦੇ ਲੰਗਰ ਲਗਾਏ ਗਏ। ਅੱਜ ਬਟਾਲਾ ਦੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਭਰਾ ਅੰਮ੍ਰਿਤ ਕਲਸੀ ਵੱਲੋਂ ਆਪਣੇ ਸਾਥੀਆਂ ਸਹਿਤ Lions ਕਲੱਬ ਬਟਾਲਾ ਪ੍ਰਿੰਸ ਵੱਲੋਂ ਕੀਤੇ ਜਾ ਰਹੇ ਸੇਵਾ ਦੇ ਕੰਮ ਵਿੱਚ ਸ਼ਿਰਕਤ ਕੀਤੀ, ਜਿੱਥੇ Lions ਕਲੱਬ ਬਟਾਲਾ ਪ੍ਰਿੰਸ ਦੇ ਪ੍ਰਧਾਨ ਸ਼੍ਰੀ ਹਰਵੰਤ ਮਹਾਜਨ ਜੀ ਦੀ ਅਗਵਾਈ ਹੇਠ ਸਾਰੇ ਮੈਂਬਰਾਂ ਵੱਲੋਂ ਆਏ ਹੋਏ ਸਾਰੇ ਮਹਿਮਾਨਾਂ ਨੂੰ ਸਰੋਪਾ ਪਾ ਕੇ ਸਨਮਾਨਿਤ ਕੀਤਾ ਅਤੇ ਅੰਮ੍ਰਿਤ ਕਲਸੀ ਜੀ ਦੇ ਨਾਲ ਰਿਬਨ ਕੱਟ ਕੇ ਲੰਗਰ ਦੀ ਸ਼ੁਰੂਆਤ ਕੀਤੀ। ਹਰ ਸੇਵਾ ਦੇ ਕੰਮ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਵਾਲੀ Lions ਕਲੱਬ ਬਟਾਲਾ ਪ੍ਰਿੰਸ ਸਭ ਤੋਂ ਵੱਧ ਭੀੜ ਵਾਲੇ ਏਰੀਆ 'ਚ ਆਉਣ ਜਾਣ ਵਾਲੇ ਰਾਹਗੀਰਾਂ ਲਈ ਤਪਦੀ ਗਰਮੀ ਨੂੰ ਦੇਖਦੇ ਹੋਏ ਠੰਡੇ ਮਿੱਠੇ ਜਲ ਦਾ ਲੰਗਰ ਲਗਾਇਆ ਗਿਆ। ਅੰਮ੍ਰਿਤ ਕਲਸੀ ਜੀ ਅਤੇ ਗੁਰਪ੍ਰੀਤ ਗਿੱਲ ਰਾਜੂ ਭਾਜੀ ਜੀ ਨੇ ਕਿਹਾ ਕਿ ਗਰਮੀ ਦੇ ਕਹਿਰ ਨੂੰ ਦੇਖਦੇ ਹੋਏ Lions ਕਲੱਬ ਬਟਾਲਾ ਪ੍ਰਿੰਸ ਦਾ ਉਪਰਾਲਾ ਵਾਕਈ ਕਾਬਿਲੇ ਤਾਰੀਫ ਹੈ। ਉਹਨਾਂ ਨੇ ਕਿਹਾ ਕਿ ਜਿਨ੍ਹਾਂ ਜਿਨ੍ਹਾਂ ਨੇ ਵੀ ਅੱਜ ਇਸ ਸੇਵਾ ਵਿੱਚ ਸਹਿਯੋਗ ਦਿੱਤਾ ਹੈ, ਪਰਮਾਤਮਾ ਉਹਨਾਂ ਦੇ ਖਜ਼ਾਨੇ 'ਚ ਹਮੇਸ਼ਾ ਹੀ ਵਾਧਾ ਪਾਵੇਗਾ। Lions ਕਲੱਬ ਬਟਾਲਾ ਪ੍ਰਿੰਸ ਦੇ ਪ੍ਰਧਾਨ ਸ਼੍ਰੀ ਹਰਵੰਤ ਮਹਾਜਨ ਜੀ ਨੇ ਕਿਹਾ ਕਿ ਮੈਂ ਧੰਨਵਾਦ ਕਰਦਾ ਹਾਂ ਸ਼੍ਰੀ ਅੰਮ੍ਰਿਤ ਕਲਸੀ ਜੀ ਦਾ, ਜਿਨ੍ਹਾਂ ਨੇ ਅੱਜ ਇੱਥੇ ਪਹੁੰਚ ਕੇ Lions ਕਲੱਬ ਬਟਾਲਾ ਪ੍ਰਿੰਸ ਨੂੰ ਚਾਰ ਚੰਦ ਲਗਾਏ ਹਨ, ਤੇ ਮੈਂ ਧੰਨਵਾਦ ਕਰਦਾ ਹਾਂ ਆਪਣੀ ਸਮੂਹ Lions ਕਲੱਬ ਬਟਾਲਾ ਪ੍ਰਿੰਸ ਦਾ, ਜਿਨ੍ਹਾਂ ਦੇ ਪੂਰਨ ਸਹਿਯੋਗ ਨਾਲ ਅੱਜ ਇਹ ਉਪਰਾਲਾ ਸਫਲ ਹੋਇਆ ਹੈ। ਇਸ ਮੌਕੇ Lions ਕਲੱਬ ਬਟਾਲਾ ਪ੍ਰਿੰਸ ਦੇ ਸਮੂਹ ਮੈਂਬਰ ਆਏ ਸਨ। ਆਓ ਤੁਹਾਨੂੰ ਦਿਖਾਉਂਦੇ ਹਾਂ ਉੱਥੇ ਕੋਈ ਲਾਈਵ ਤਸਵੀਰਾਂ। ਤਾਜ਼ੀ ਖਬਰਾਂ ਦੇਖਣ ਲਈ ਦੇਖਦੇ ਰਹੋ ਤੁਹਾਡਾ ਆਪਣਾ YouTube ਅਤੇ Facebook channel Punjab Hub news.
ਸਭ ਤੋਂ ਪਹਿਲਾਂ ਮੈਂ ਬਹੁਤ-ਬਹੁਤ ਵਧਾਈ ਦੇਣਾ ਚਾਹੁੰਦਾ Lions Club Batala Prince by the name and President Shri Harwant Mahajan ji ਨੂੰ। ਇਹ ਬਹੁਤ ਹੀ ਸੋਹਣਾ ਉਪਰਾਲਾ। ਇੰਨੀ ਕਹਿਰ ਜਿਹੜੀ ਗਰਮੀ ਦੀ ਹੋ ਰਹੀ ਆ, ਚਾਲੀ ਪੰਤਾਲੀ ਡਿਗਰੀ ਦਾ ਟੈਂਪਰੇਚਰ ਰਹਿ ਰਿਹਾ, ਔਰ ਇਹਨਾਂ ਨੇ ਔਰ ਇਹਨਾਂ ਦੀ ਸਮੁੱਚੀ ਟੀਮ ਪ੍ਰਿੰਸ Lions ਕਲੱਬ ਨੇ ਬਹੁਤ ਹੀ ਸੋਹਣਾ ਉਪਰਾਲਾ ਕੀਤਾ ਹੈ। ਸ਼ਿਕੰਜਵੀ, ਲਾਹੌਰਾ ਜੀਰੀ, ਫਰੂਟੀਆਂ ਬੱਚਿਆਂ ਵਾਸਤੇ। ਔਰ ਮੈਂ ਆਪਣੇ ਵੱਲੋਂ ਔਰ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਵੱਲੋਂ, ਐਮਐਲਏ ਬਟਾਲਾ, ਕਾਰਜਕਾਰੀ ਪ੍ਰਧਾਨ ਪੰਜਾਬ, ਉਹਨਾਂ ਵੱਲੋਂ ਮੈਸੇਜ ਦੇਣਾ ਚਾਹੁੰਦਾ ਕਿ ਪ੍ਰਮਾਤਮਾ ਜਿਸ ਜਿਸ ਖਜ਼ਾਨਿਆਂ ਚੋਂ ਇਹ ਸੇਵਾ ਆਈ ਹੈ, ਪ੍ਰਮਾਤਮਾ ਉਹ ਖਜ਼ਾਨੇ ਹੋਰ ਭਰੀ ਰੱਖੇ, ਇਹਨਾਂ ਦੀ ਕਮਾਈਆਂ 'ਚ ਹੋਰ ਵਾਧੇ ਪਾਵੇ ਔਰ ਇਹ ਹਰ ਸਾਲ ਦੀ ਤਰ੍ਹਾਂ ਇਦਾਂ ਹੀ ਉਪਰਾਲੇ ਕਰਦੇ ਰਹਿਣ। ਧੰਨਵਾਦ।
ਅੱਜ ਅਸੀਂ ਸ਼੍ਰੀ ਹਰਵੰਤ ਮਹਾਜਨ ਜੀ, ਜਿਹਨਾਂ ਦੀ Lions ਕਲੱਬ ਪ੍ਰਿੰਸ, ਉਹਨਾਂ ਸਾਰੇ ਮੈਂਬਰਾਂ ਨੇ ਆਪਣੇ ਸਹਿਯੋਗ ਦੇ ਨਾਲ ਛਬੀਲ ਦਾ ਅਰੇਂਜਮੈਂਟ ਕੀਤਾ, ਕਿਉਂਕਿ ਬਹੁਤ ਵਧੀਆ ਉਪਰਾਲਾ ਵਾ। ਇੰਨੀ ਗਰਮੀ 'ਚ ਸਾਰੀਆਂ ਸੰਗਤਾਂ ਛਬੀਲ ਦਾ ਬਹੁਤ ਆਨੰਦ ਮਾਣ ਰਹੀਆਂ ਨੇ। ਅਸੀਂ ਅਰਦਾਸ ਕਰਦੇ ਹਾਂ ਵੀ ਇਹਨਾਂ ਤੇ ਹੋਰ ਕਿਰਪਾ ਕਰੇ। ਅੱਜ ਸਾਡੇ ਨਾਲ ਅੰਮ੍ਰਿਤ ਕਲਸੀ ਜੀ, ਐਮਐਲਏ ਸ਼ੈਰੀ ਕਲਸੀ ਜੀ ਦੇ ਬ੍ਰਦਰ, ਉਹਨਾਂ ਬਿਹਾਫ ਤੇ ਅੱਜ ਅਸੀਂ ਇਹਨਾਂ ਦੀ ਛਬੀਲ ਦਾ ਉਦਘਾਟਨ ਇਹਨਾਂ ਨੇ ਸਾਡੇ ਕੋਲ ਕਰਵਾਇਆ ਵਾ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਦੇ ਸਾਰਿਆਂ ਦੇ ਮੈਂਬਰਾਂ ਦੇ ਪਰਿਵਾਰ ਤੇ ਪਰਮਾਤਮਾ ਕਿਰਪਾ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
Lions Lions ਕਲੱਬ ਬਟਾਲਾ ਪ੍ਰਿੰਸ ਵੱਲੋਂ ਜੋ ਅੱਜ ਛਬੀਲ ਦਾ ਆਯੋਜਨ ਕੀਤਾ ਗਿਆ, ਉਸ ਦੇ ਵਿੱਚ ਸਾਡੇ ਅੱਜ ਚੀਫ ਗੈਸਟ ਸਾਡੇ ਛੋਟੇ ਵੀਰ ਅੰਮ੍ਰਿਤ ਕਲਸੀ ਜੀ, ਜੋ ਕਿ ਸ਼੍ਰੀ ਅਮਨ ਸਿੰਘ ਸ਼ੈਰ ਸਿੰਘ ਕਲਸੀ ਜੀ ਦੀ ਅਗਵਾਈ ਕਰਦੇ ਨੇ ਬਟਾਲੇ ਦੇ ਵਿੱਚ, ਔਰ ਉਹਨਾਂ ਦੇ ਅੱਜ ਹੱਥੋਂ ਇਸ ਛਬੀਲ ਦਾ ਉਦਘਾਟਨ ਕੀਤਾ ਗਿਆ ਵਾ ਤੇ ਸਾਨੂੰ ਬਹੁਤ ਖੁਸ਼ੀ ਆ। ਉਹਨਾਂ ਨੇ ਆ ਕੇ ਆਪਣੇ ਹੱਥੀਂ ਆ ਕੇ ਸੰਗਤ ਨੂੰ ਇਹ ਠੰਡਾ ਜਲ ਅਹ, ਦੀ ਸੇਵਾ ਕੀਤੀ ਆ। ਉਹਨਾਂ ਦੇ ਨਾਲ ਸਾਡੇ ਭਾਜੀ ਰਾਜੂ ਗਿੱਲ ਜੀ ਆਏ ਦੇ ਨੇ, ਹੋਰ ਸਾਡੇ ਵਿਕਰਮ ਚੋਪੜਾ ਜੀ, ਸੈਕਟਰੀ ਸਾਹਿਬ, ਹੋਰ ਮਾਨ ਸਾਹਿਬ, ਸਾਰੇ ਸਾਡੇ ਭਰਾ ਅੱਜ ਮਿਲ ਕੇ, ਸਾਡੇ ਚੋਪੜਾ ਜੀ, ਸਭ ਮੈਂਬਰ ਜਿਹੜੇ ਸੇਵਾ ਕਰਦੇ ਪਏ ਨੇ। ਔਰ ਜਿਸ ਤਰ੍ਹਾਂ ਹੀ ਅੰਮ੍ਰਿਤ ਜੀ ਨੇ ਵੀ ਸਾਨੂੰ ਆਸ਼ੀਰਵਾਦ ਦਿੱਤਾ, ਪਰਮਾਤਮਾ ਤੁਹਾਨੂੰ ਹੋਰ ਬਲ ਬਖਸ਼ੇ ਤਾਂ ਕਿ ਆਪਾਂ ਵੱਧ ਤੋਂ ਵੱਧ ਹੋਰ ਇਹੋ ਜਿਹੇ ਸੇਵਾ ਦੇ ਕੰਮ ਕਰ ਸਕੀਏ ਲਾਇਨਸ ਕਲੱਬ ਪ੍ਰਿੰਸ ਦੇ ਅਧੀਨ। ਇਹਨਾਂ ਲਫ਼ਜ਼ਾਂ ਦੇ ਨਾਲ ਹੀ ਮੈਂ ਬਹੁਤ ਬਹੁਤ thanks ਕਰਨਾ ਅੰਮ੍ਰਿਤ ਜੀ ਦਾ ਵੀ, ਤੁਸੀਂ ਬਹੁਤ ਜ਼ਰੂਰੀ ਟਾਈਮ ਕੱਢ ਕੇ ਆਏ ਹੋ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।